ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਦੋਸਤੋ ਆਪਣੇ ਫੇਸਬੁੱਕ ਪੇਜ ਤੇ YouTube channel Malwa dairy farm ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ 3 ਨਗ ਸੇਲ ਲਈ ਲੈ ਕੇ ਆਏ ਆ। ਸਕਰੀਨ ਉੱਤੇ ਤੁਸੀਂ ਵੇਖ ਰਹੇ ਹੋ ਦੋ ਝੋਟੀਆਂ। ਅਜੇ ਤੱਕ ਜਿੰਨੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਕੋਈ ਵੀ ਵੀਡੀਓ ਆਪਣੇ ਤੋਂ ਬਣਾਉਣੀ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਫੋਨ ਨੰਬਰ ਹੈ 9781205251। ਦੋਸਤੋ, ਇੱਕ ਨੰਬਰ ਤੁਸੀਂ ਕਾਲੀ ਸ਼ਾਹ ਝੋਟੀ ਦੇਖ ਰਹੇ ਆ, ਸੋਹਣੇ ਮੂੰਹ ਮੱਥੇ ਦੀ ਆ, ਸੋਹਣੇ ਸਿੰਗ ਦੀ ਆ। ਬਾਈ ਕਹਿੰਦਾ ਵੀ 1.5 ਤੋਂ 2 ਕੁ ਮਹੀਨੇ ਹੋ ਗਏ ਸੂਈ ਨੂੰ ਆ। 10 ਤੋਂ 11 ਕਿਲੋ ਖੁੱਲ੍ਹਾ ਦੁੱਧ ਆ, ਕੰਡੇ ਵਾਲਾ। ਦੋਸਤੋ, ਕੋਈ ਵੀਰ ਆਪਦਾ ਕੰਡਾ ਨਾਲ ਲਿਆ ਕੇ ਤਸੱਲੀ ਕਰ ਸਕਦਾ। ਕੱਲਾ ਕੱਲਾ ਥਣ ਮੁੱਠੀ ਵਾਲਾ ਲੱਗਾ ਵਾ, ਵੇਖ ਸਕਦੇ ਦੋਸਤੋ। ਪੀੜ੍ਹੀਆਂ ਦੇ ਪਾਵੇ ਵਰਗੇ ਥਣ, ਪੂਰੀ ਵਿੱਥੀ ਤੇ ਆ, ਕੱਲਾ ਕੱਲਾ ਥਣ ਚਾਰੇ ਕੋਨਿਆਂ ਤੇ ਲੱਗਾ ਵਾ। ਚਲੋ ਮੈਂ ਕੱਦ ਕਾਠ ਦੀ, ਸੋਹਣੇ ਪਿੱਠ ਪੁੜੇ ਦੀ ਆ, ਵੇਖ ਸਕਦੇ ਹੋ ਦੋਸਤੋ। ਵੀਡੀਓ ਬਣਾਉਣ ਦਾ ਸਮਾਂ ਦੋਸਤੋ 1 ਵਜੇ ਦਾ, 4, 4.5, 5 ਘੰਟੇ ਪਏ ਆ ਦੋਸਤੋ ਚਵਾਈ ਦੇ ਵਿੱਚ। ਬਾਕੀ ਆਪਦੀ ਹਵਾਨੇ ਦੀ ਜੱਜਮੈਂਟ ਉਸ ਹਿਸਾਬ ਨਾਲ ਕਰ ਸਕਦਾ। ਵੇਖ ਸਕਦੇ ਹੋ ਦੋਸਤੋ, ਸੋਹਣੇ ਕੱਦ ਕਾਠ ਦੀ ਆ। ਮਗਰ ਇਹਦੇ ਦੋਸਤੋ ਕੱਟੀ ਆ। ਕੋਈ ਵੀ ਵੀਰ ਆਪਣੀ ਤਸੱਲੀ ਕਰਨਾ ਚਾਹੁੰਦਾ, ਆਪਦੀ ਆ ਕੇ ਪਸ਼ੂਆਂ ਕੋਲੇ ਤਸੱਲੀ ਕਰ ਸਕਦਾ। 2 ਨੰਬਰ ਤੇ ਦੋਸਤੋ ਨੀਲੀ ਰਾਵੀ ਚ ਪੈਂਦੀ, ਉੱਚੇ ਲੰਮੇ ਕੱਦ ਕਾਠ ਦੀ ਆ ਝੋਟੀ। ਦੋਸਤੋ, ਇਹ ਵੀ ਦੂਜਾ ਸੂਆ ਸੂਈ ਆ। ਦੋਸਤੋ, ਇਹ ਮੂਹਰਲੇ ਥਣੋਂ ਬਹਿਣੀ ਵਾਲੇ ਪਾਸਿਓਂ ਤਿਲ ਆ, ਮੂਹਰਲਾ ਥਣ ਖੜਿਆ ਵਾ। ਬਾਈ ਕਹਿੰਦਾ ਇਹਦਾ ਦੁੱਧ ਇਹਦੇ ਥੱਲੇ ਵੀ ਕਰਮ ਵਾਲੀ ਥੱਲੇ 11-12 ਕਿਲੋ ਖੁੱਲ੍ਹਾ। ਕੋਈ ਵੀ ਵੀਰ ਆਪਦਾ ਆ ਕੇ ਤਸੱਲੀ ਕਰ ਸਕਦਾ, ਬਾਈ ਕਹਿੰਦਾ। ਵੇਖ ਸਕਦੇ ਦੋਸਤੋ, ਬੋਡੀ ਢਾਂਚਾ ਸੋਹਣਾ, ਸੋਹਣੇ ਹਵਾਨੇ ਦੀ ਆ। ਮਗਰ ਦੋਸਤੋ ਇਹਦੀ ਵੀ ਕੱਟੀ ਆ, ਵਿਖਾਉਣੇ ਆ ਤੁਹਾਨੂੰ। ਦੋਸਤੋ, ਬਾਈ ਹੁਣਾਂ ਦਾ ਕੰਮ ਦੁੱਧ ਪਾਉਣ ਦਾ, ਖੇਤੀ ਦੇ ਨਾਲ ਨਾਲ ਡੇਅਰੀ ਦੁੱਧ ਪਾਉਂਦੇ ਆ। ਇੱਕ ਵਾਰ ਫੇਰ ਤੋਂ ਥਣ ਵੇਖ ਸਕਦੇ ਹੋ ਤੁਸੀਂ ਦੋਸਤੋ, ਕੱਲਾ ਕੱਲਾ ਥਣ ਆ, ਸੋਹਣੀ ਬਾਡੀ ਬਣਤਰ ਆ, ਸੋਹਣਾ ਮੂੰਹ ਮੱਥਾ। ਇੱਧਰਲੇ ਪਾਸੇ ਦੋਸਤੋ ਮੂਹਰਲਾ ਥਣ ਤਿਲ ਆ, ਜਿਹੜਾ ਉੱਚਾ ਚੱਕੀ ਜਾਂਦੀ ਆ। ਬੱਚਾ ਇਹਦਾ ਮਗਰ ਕੱਟੀ ਆ, ਵੇਖ ਸਕਦੇ ਹੋ ਦੋਸਤੋ ਤੁਸੀਂ, ਆ ਬੈਠੀ ਆ।
3 ਨੰਬਰ ਤੇ ਦੋਸਤੋ ਲੈ ਕੇ ਆਏ ਆ, ਤੀਜਾ ਸੂਆ ਸੂੰਦੀ ਆ, HF ਨਸਲ ਗਾਂ ਲੈ ਕੇ ਆਏ ਆ। ਇਹ ਸਕਦੇ ਹੋ ਉੱਚੇ ਲੰਮੇ ਕੱਦ ਕਾਠ ਦੀ ਆ, ਸੋਹਣੇ ਹਵਾਨੇ ਵਾਲੀ ਆ। ਬਾਈ ਉਹਨਾਂ ਦੇ ਦੱਸਣ ਦੇ ਮੁਤਾਬਕ ਦੋਸਤੋ 10-12 ਦਿਨ ਲੈ ਜੂਗੀ। ਕੱਲਾ ਕੱਲਾ ਥਣ ਮੁੱਠੀ ਵਾਲਾ ਦੋਸਤੋ, ਢਿੱਲ ਥਣ ਬਲਾ ਬਹੁਤ ਆ ਲੇਵੇ ਦੇ ਵਿੱਚ। ਬਾਕੀ ਜੇ ਕੋਈ ਵੀ ਜਾਣਕਾਰੀ ਲੈਣੀ ਹੋਵੇ, ਬਾਕੀ ਬਾਈ ਹੁਣੀ ਕਹਿੰਦੇ ਆਪਾਂ ਸਾਰੀ ਜਾਣਕਾਰੀ ਮੁੱਲ ਫੋਨ ਤੇ ਦੇਵਾਂਗੇ। ਕੋਈ ਵੀ ਵੀਰ ਜੇ ਕਿਸੇ ਵੀਰ ਨੂੰ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਪਸ਼ੂ ਪਸੰਦ ਆਉਂਦਾ ਤਾਂ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।